ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਇੱਕ ਵਾਰੀ ਫਿਰ ਤੋਂ ਆ ਗਏ ਸਿੰਧੀ ਬੂਟੀ ਦੇ ਸੂਟ ਆਪਣੇ ਕੋਲ, ਜਿਹਦੇ ਵਿੱਚ ਬਾਜੂ ਵਰਕ ਐਡ ਆਉਣਾ ਜੇ, ਮਸਲੀਨ ਦਾ ਫੈਬਰਿਕ ਜੇ, ਬਹੁਤ ਹੀ ਸੋਹਣੇ ਕਲਰ ਆਏ ਨੇ ਤੇ ਰੇਟ ਇਹਨਾਂ ਦਾ ਸੇਮ ਆਉਣਾ ਉਹੀ ਛੇ ਸੌ ਪੰਤਾਲੀ ਰੁਪਏ। ਇਹ ਮਾਰਕੀਟ ਦੇ ਵਿੱਚ ਕਾਪੀ ਵੀ ਬਹੁਤ ਜ਼ਿਆਦਾ ਮਿਲਣ ਡਈ ਜੇ, ਤੇ ਧਿਆਨ ਨਾਲ ਤੇ ਵੇਖ ਕੇ ਪਰਖ ਕੇ ਚੀਜ਼ ਲਿਓ। ਰੇਟ ਆਉਣਾ ਜੇ ਇਹਦਾ ਛੇ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਸੋਹਣਾ ਜਿਹਾ ਕਲਰ ਆ ਗਿਆ ਜੇ ਸੀ ਗ੍ਰੀਨ, ਤੇ ਮਾਈਨਰ ਜੇ ਕਲਰ ਫਰਕ ਪੈ ਜਾਂਦਾ ਜੇ ਵੀਡੀਓ ਕਰਕੇ, ਇਸ ਗੱਲ ਦਾ ਖਿਆਲ ਕਰਿਓ। ਰੇਟ ਆਉਣਾ ਜੇ ਛੇ ਸੌ ਪੰਤਾਲੀ, ਵਿਦਆਊਟ ਦੁਪੱਟਾ ਸੂਟ ਜੇ। ਤੇ ਇੱਕ ਆ ਵੀ ਸੋਹਣਾ ਜਿਹਾ ਸੂਟ ਆ ਗਿਆ ਜੇ, ਬਹੁਤ ਪਿਆਰਾ ਜਿਹਾ ਸਕਾਈ ਕਲਰ ਦੇ ਵਿੱਚ, ਤੇ ਰੇਟ ਇਹਦਾ ਵੀ ਸੇਮ ਆ ਜਾਣਾ ਛੇ ਸੌ ਪੰਤਾਲੀ, ਵਿਦਆਊਟ ਦੁਪੱਟਾ, ਸ਼ਿਪਿੰਗ ਫ੍ਰੀ, ਤੇ ਕਲਰ ਉੱਨੀ ਇੱਕੀ ਚੇਂਜ, ਰੇਟ ਸੇਮ ਉਹੀ ਛੇ ਸੌ ਪੰਤਾਲੀ ਰੁਪਏ। ਤੇ ਆ ਵੀ ਮਰੂਨ ਸ਼ੇਡ ਜੇ, ਇਹਦੇ ਵਿੱਚ ਵੀਡੀਓ 'ਚ ਤੁਹਾਨੂੰ ਥੋੜੀ ਜਿਹੀ ਲੱਗਣ ਡਈ ਹੋਊਗੀ, ਪਰ ਇਹ ਆ ਇਹਦੀ ਅਸਲੀ ਓਰੀਜਨਲ ਸ਼ੇਡ ਆ ਜੇ। ਰੇਟ ਆਉਣਾ ਜੇ ਇਹਦਾ ਵੀ ਸੇਮ ਛੇ ਸੌ ਪੰਤਾਲੀ ਰੁਪਏ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਬਲੂ ਦੇ ਵਿੱਚ, ਬਹੁਤ ਸੋਹਣੀ ਸ਼ੇਡ ਜੇ, ਬਲੂ ਦੇ ਉੱਤੇ ਬਹੁਤ ਪਿਆਰਾ ਜਿਹਾ ਕਲਰ ਕੰਟਰਾਸਟ ਜੇ ਇਹਦਾ, ਤੇ ਇਹ ਵੀ ਬਾਜੂ ਵਰਕ ਐਡ ਮਿਲੂਗਾ ਜੇ, ਵਿਦਆਊਟ ਦੁਪੱਟਾ। ਰੇਟ ਆਉਣਾ ਜੇ ਇਹਦਾ ਵੀ ਛੇ ਸੌ ਪੰਤਾਲੀ ਰੁਪਏ। ਹੋਰ ਸੋਹਣੇ ਸੂਟ ਵੇਖਣ ਲਈ ਸਾਨੂੰ ਫੋਲੋ ਕਰ ਲਿਓ ਜੀ।